ਜੀ ਦੋਸਤੋ, ਹੋਰ ਕੀ ਹਾਲ ਚਾਲ ਨੇ ਤੁਹਾਡੇ? ਮੈਂ ਜੁਝਾਰ ਸਿੰਘ। ਸਾਰਿਆਂ ਤੋਂ ਪਹਿਲਾਂ ਜਿੰਨੇ ਵੀ ਮੇਰੇ ਨਾਲ ਦੋਸਤ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਮੈਂ ਪਹੁੰਚਿਆ ਹਾਂ ਚਹਿਲ, ਜ਼ਿਲ੍ਹਾ ਪਟਿਆਲੇ ਦੇ ਵਿੱਚ ਪੈ ਜਾਂਦਾ ਇਹ, ਤੇ ਇੱਥੇ ਪਹੁੰਚਿਆ ਅੱਜ ਦਿਖਾਉਂਦੇ ਤੁਹਾਨੂੰ ਬਹੁਤ ਵਧੀਆ ਮੋਟਰਸਾਈਕਲ ਤੇ ਬਹੁਤ ਵਧੀਆ ਬਾਈਕ, ਬਹੁਤ ਵਧੀਆ ਸਾਂਭੇ ਹੋਏ ਨੇ, ਰੱਖੇ ਹੋਏ ਬਾਈ ਦੇ। ਬਾਈ ਜੀਤ ਦੇ ਕੋਲ ਪਹੁੰਚੇ ਹੋਏ ਆ, ਮਕੈਨਿਕ ਨੇ ਮੋਟਰਸਾਈਕਲਾਂ ਦੇ, ਤੇ ਇਹਨਾਂ ਕੋਲ ਨਾ ਬਹੁਤ ਸੋਹਣੇ ਮੋਟਰਸਾਈਕਲ ਸਾਂਭ ਕੇ ਰੱਖੇ ਹੋਏ ਨੇ, ਜਿਵੇਂ ਕਿ ਤੁਹਾਨੂੰ ਦਿਖਾਵਾਂਗੇ ਇਹ ਵੀਰ, ਤੇ ਆਪਾਂ ਇਹਨਾਂ ਨਾਲ ਸਾਰੀ ਗੱਲਬਾਤ ਕਰਾਂਗੇ। ਆਪਣੇ ਨਾਲ ਜੁੜੇ ਰਹੋ ਵੀਡੀਓ ਵਿੱਚ ਦੋਸਤੋ। ਤੇ ਵੀਰ ਕੋਲ ਪਹੁੰਚੇ ਹੋਏ ਆ ਚਾਹਲ ਅੱਜ, ਤੇ ਦਿਖਾਉਂਦੇ ਆ ਨਵੇਂ ਮੋਟਰਸਾਈਕਲ, ਪੁਰਾਣੇ ਮੋਟਰਸਾਈਕਲ, ਸਾਰੇ ਸੌ ਸੌ ਸਾਲ ਵੀ ਪੁਰਾਣੇ ਮੋਟਰਸਾਈਕਲ ਇਹਨਾਂ ਕੋਲ ਖੜੇ ਨੇ, ਜਿਵੇਂ ਕਿ ਰਾਜਦੂਤ ਹੋ ਗਿਆ ਤੇ ਯਾਮਾ ਹੋ ਗਿਆ, ਰੀਓਨਿਲ ਫੀਲਡ, ਬੁਲਟ ਤੇ ਪ੍ਰਿਆ ਸੁਪਰ, ਸਾਰੇ ਸਕੂਟਰ ਇਹਨਾਂ ਕੋਲ, ਸਕੂਟਰ ਮੋਟਰਸਾਈਕਲ ਪੁਰਾਣੇ ਤੋਂ ਪੁਰਾਣੇ ਨੇ, ਜਿਨ੍ਹਾਂ ਦੀ ਦੁਨੀਆ ਅੱਜ ਦੀਵਾਨੀ ਆ। ਅੱਜ ਆਪਾਂ ਦਿਖਾਉਂਦੇ ਆ ਵੀਡੀਓ ਵਿੱਚ, ਆ ਜਾਓ ਆਪਣੇ ਨਾਲ ਫਿਰ। ਤੇ ਆਪਣੇ ਨਾਲ ਖੜੇ ਨੇ ਵੀਰ ਇਹ ਜੀਤ ਸਿੰਘ ਆ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਸਾਰਿਆਂ ਨੂੰ ਹੱਥ ਜੋੜ ਕੇ।
ਧੰਨਵਾਦ, ਸਤਿ ਸ਼੍ਰੀ ਅਕਾਲ।
ਹਾਂਜੀ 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 ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਬੁਲਾ ਦਿਓ ਇੱਕ ਵਾਰੀ ਦੁਬਾਰਾ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ, ਆਪਣੇ ਜਿਹੜੇ ਦੋਸਤ ਮਿੱਤਰ ਨੇ, ਜਿਹੜੇ ਵੀ ਜੁੜਦੇ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਆਪਾਂ ਦਿਖਾਉਂਦੇ ਹਾਂ ਜਿਹੜਾ ਹੁਣ ਇਹਨਾਂ ਕੋਲ ਦੇਖ ਦਿਖਾਉਂਦੇ ਹਾਂ ਵੀਡੀਓ ਦੇ ਵਿੱਚ। ਆਜੋ ਆਪਣਾ ਵੀਡੀਓ ਦੇ ਵਿੱਚ ਆਜੋ ਆਪਣੇ ਨਾਲ। ਹਾਂਜੀ, ਤੁਸੀਂ ਵੇਖ ਰਹੇ ਹੋ ਜਿਵੇਂ ਕਿ ਇਹ ਸਕੂਟਰ ਆ, ਇਹ ਇਹ ਕਾਫੀ ਜਿਵੇਂ ਕਿ ਪਹਿਲਾਂ ਆਉਂਦੇ ਸੀਗੇ, ਨੱਬੇ ਦੇ ਵਿੱਚ ਆਏ ਸੀਗੇ ਨਾ?
ਹਾਂਜੀ ਹਾਂਜੀ, ਨੱਬੇ ਤੋਂ ਪਹਿਲਾਂ ਦੇ ਨੇ ਜੀ।
ਅੱਛਾ ਜੀ।
ਛਿਆਸੀ, ਅੱਸੀ, ਬਿਆਸੀ, ਤਿਰਾਸੀ, ਇਹ ਖੜੇ ਨੇ ਜੀ ਅੱਗੇ ਸਕੂਟਰ ਆਪਣੇ ਕਾਫੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ, ਆਹ ਸਕੂਟਰ ਬਹੁਤ ਸੋਹਣਾ ਹੈ ਨਾ ਜੀ?
ਹਾਂਜੀ, ਨਵਾਂ ਜੀ ਨਵਾਂ ਤਿਆਰ ਹੋਈਆਂ ਗੱਡੀਆਂ ਖੜੀਆਂ ਨੇ ਉੱਧਰ ਵੀ ਆਪਣੀਆਂ, ਤੁਹਾਨੂੰ ਦਿਖਾਉਂਦੇ ਆ ਵੀਡੀਓ 'ਚ।
ਜਦੋਂ ਤਿਆਰ ਹੋ ਜਾਣਾ ਦੀ ਹੋਰੇ ਗੱਲਬਾਤ ਬਣ ਜਾਣੀ ਹੈ ਨਾ ਜੀ। ਹਾਂ, ਅੱਛਾ ਜੀ, ਉਹ ਵੀ ਦਿਖਾਉਂਦੇ ਆ, ਠੀਕ ਆ ਜੀ। ਤੇ ਇਹ ਬੁਲਟ ਖੜੇ ਨੇ ਇਹ ਜੀ?
ਬਾਕੀ ਹਾਂਜੀ, ਬੁਲਟ ਓਲਡ ਮਾਡਲ ਨੇ, ਡਾਊਨ ਮਾਡਲ ਹੋ ਗਏ ਜੀ, ਨੱਬੇ ਤੋਂ ਸਟਾਰਟ ਨੇ, ਪਚਾਸੀ, ਛਿਆਸੀ, ਸਤਾਸੀ।
ਅੱਛਾ, ਹਾਂ ਹਾਂ, ਹੂੰ, ਡਾਊਨ ਮਾਡਲ ਦਾ ਵੀਰ ਜੀ, ਪੁਰਾਣੀ ਚੀਜ਼ ਦੀ ਦੁਨੀਆ ਦੀਵਾਨੀ ਆ, ਉਹ ਚੀਜ਼ ਆ ਇਹ।
ਹਾਂਜੀ
ਹੀਰੇ ਨੇ, ਕੋਹੀਨੂਰ ਹੀਰੇ ਇਹ, ਇਹਨਾਂ ਨੂੰ ਐਂ ਕਹਿ ਸਕਦਾ ਹੀਰਾ ਇਹ। ਇਹ ਨਾ ਬੁਲਟ ਆ ਜਿਹੜਾ ਕਦੇ ਵੀ ਪਿੱਛੇ ਨੂੰ ਨਹੀਂ ਜਾਂਦਾ, ਅੱਗੇ ਨੂੰ ਜਾਂਦਾ, ਹਨਾ ਜੀ?
ਅੱਗੇ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ,
ਹੈ ਵੀ ਕਹਿਣ ਦਾ ਭਾਵ ਵੀ ਇਹਦੀ ਜਿਹੜੀ ਕੀਮਤ ਆ ਵੱਧਦੀ ਉਹ ਅੱਗੇ ਨੂੰ ਨਾ ਜੀ।
ਵੱਧਦੀ ਹੋਇਆ ਜੀ।
ਹਾਂ ਹਾਂ, ਦੇਖ ਸਕਦੇ ਹੋ ਜਿਵੇਂ ਕਿ ਇਹ ਪਹਿਲਾਂ ਵਾਲੇ ਆਉਂਦੇ ਨੇ ਇੰਜਣ ਇਸ ਦੇ, ਹੈ ਨਾ ਜੀ, ਪੁੱਠੇ ਗੇਅਰਾਂ ਵਾਲੇ ਆ, ਇਸ ਤਰ੍ਹਾਂ ਫਿਰ ਇਹਦੇ ਗੇਅਰ ਪੈਂਦੇ ਨੇ।
ਪੁੱਠੇ ਗੇਰਾਂ ਵਾਲੇ ਜੀ। ਹਾਂਜੀ, ਸਾਰੇ ਪੁੱਠੇ ਵਾਲੇ ਹੀ ਨੇ ਜੀ ਆਪਣੇ।
ਹਾਂਜੀ, ਇੱਧਰ ਨੇ ਇਸ ਦੇ ਗੇਅਰ ਬਕਾਇਦਾ। ਇਹ ਵੀ ਚਾਰ ਪੰਜ ਗੇਅਰਾਂ ਵਿੱਚ ਆਉਣਗੇ ਜੀ।
ਹਾਂਜੀ ਹਾਂਜੀ, ਚਾਰ ਵਾਲਾ ਵੀ ਹੈ ਜੀ, ਪੰਜ ਵਾਲਾ ਵੀ ਹੈ।
ਚਾਰ ਵਾਲਾ ਕਿਹੜਾ ਜੀ ਇਹਨਾਂ ਦੇ ਵਿੱਚੋਂ?
ਫਾਈਵ ਸਪੀਡ ਉਹ ਅੱਗੇ ਖੜਾ ਜੀ, ਫਾਈਵ ਸਪੀਡ ਅੱਗੇ ਦਿਖਾਉਂਦੇ ਜੀ ਤੁਹਾਨੂੰ।
ਕਿਹੜਾ ਦਿਖਾ ਦਿਓ ਜੀ ਉਹ ਵੀ ਫਿਰ।
ਹਾਂ,
ਹਾਂਜੀ ਹਾਂ, ਦੱਸੋ ਮਾੜਾ ਜਿਹਾ ਆਪਣੇ ਦਰਸ਼ਕਾਂ ਨੂੰ ਕਿਹੜਾ ਜੀ।
ਉਹ ਲੰਮੇ ਖੜਾ ਜੀ ਆਪਣਾ, ਹਾਂ ਦਿਖਾ ਦਾਂਗੇ ਬਾਅਦ ਚੋਂ।
ਅੱਛਾ ਵੀ ਇਹ ਦਿਖਾਵਾਂਗੇ, ਚਲੋ। ਆਹ ਦੇਖੋ ਜੀ, ਕਾਫੀ ਮੋਟਰਸਾਈਕਲ ਇਹਨਾਂ ਕੋਲ ਹੈ।
ਇਹ ਆ ਗਿਆ ਜੀ ਆਪਣਾ ਜੂਸੀ ਮਾਡਲ।
ਆਹ ਜੋਸੀ ਮਾਡਲ ਹੈ, ਇਸ ਦੇ ਵਿੱਚ ਫਰਕ ਕੀ ਹੁੰਦਾ ਜੀ ਉਸ ਦੇ ਨਾਲੋਂ?
ਇਹਦੇ ਵਿੱਚ ਗੇਅਰਾਂ ਦਾ ਫਰਕ ਹੈ ਜੀ, ਇੱਕ ਇਹਦੇ ਬ੍ਰੇਕ ਸਿੱਧੇ ਹੋ ਗਏ ਜੀ, ਉਹਦੇ ਪੁੱਠੇ ਨੇ।
ਅੱਛਾ ਜੀ,
ਹਾਂਜੀ, ਇੱਕ ਇਹਦਾ ਐਵਰੇਜ ਦਾ ਥੋੜਾ ਜਿਹਾ ਫਰਕ ਹੈ, ਉਹਦਾ ਐਵਰੇਜ ਦਾ ਥੋੜਾ ਜਿਹਾ ਘੱਟ ਹੈ।
ਅੱਛਾ ਜੀ, ਲਾਈਟ ਦਾ ਥੋੜੀ।
ਖੜਾ ਜੀ ਵੀਹ ਮਾਡਲ ਆਪਣਾ, ਇਹ ਵੀ ਪੂਰਾ ਸੋਹਣਾ ਮੋਟਰਸਾਈਕਲ ਹੈ।
ਹਾਂਜੀ, ਇਹ ਯੂਪੀ ਨੰਬਰ ਹੈ ਜੀ।
ਹਾਂਜੀ, ਪੰਜਾਬ ਨੰਬਰ ਲਾ ਕੇ ਦੇਣਾ ਆਪਾਂ ਨੇ, ਸਿਰਾ ਮੋਟਰਸਾਈਕਲ।
ਚਲੋ, ਅੱਛਾ ਅੱਛਾ, ਇਹ ਹਰਿਆਣਾ ਨੰਬਰ ਆ।
ਇਹ ਪੰਜਾਬ ਨੰਬਰ ਵੀ?
ਇਹ Bullet ਹੈ ਜੀ ਬਾਨਵੇਂ ਬਾਨਵੇਂ ਮਾਡਲ ਹੈ ਜੀ।
ਅੱਛਾ, ਪੰਜਾਬ ਨੰਬਰ ਲੱਗ ਸਕਦਾ ਨਾ?
ਲੱਗੂਗਾ ਜੀ, ਐਨ ਓ ਸੀ ਹਾਜ਼ਰ ਹੈ ਜੀ।
ਅੱਛਾ ਜੀ, ਠੀਕ ਆ ਜੀ। ਤੇ ਕੀਮਤ ਤਾਂ ਦੇਖੋ ਜੀ ਫੋਨ ਤੇ ਤੈਅ ਹੋਊਗੀ ਤੁਹਾਡੇ ਨਾਲ ਬੈਠ ਕੇ।
ਉਹ ਤਾਂ ਚਲੋ ਉਹ ਤਾਂ ਹਾਂਜੀ ਬਾਅਦ ਚੋਂ ਡੀਲ ਹੁੰਦੀ ਹੈ।
ਦੋਸਤੋ, ਜਿਹਨਾਂ ਨੇ ਲੈਣਾ ਨਾ, ਕੀਮਤ ਤਾਂ ਬੈਠ ਕੇ ਤੁਹਾਡੇ ਇਹਨਾਂ ਨਾਲ ਤੈਅ ਹੋਵੇਗੀ। ਹਾਂਜੀ ਦੋਸਤੋ, ਅੱਗੇ ਪਹੁੰਚਦੇ ਆਪਾਂ। ਸਕੂਟਰ ਖੜਾ ਦੇਖੋ ਜੀ ਬਜਾਜ ਚੇਤਕ, ਇਹ ਸੁਪਰ ਹੈ।
ਸੁਪਰ ਜੀ, ਬਜਾਜ ਸੁਪਰ।
ਅੱਛਾ ਜੀ, ਅੱਛਾ ਜੀ, ਇਸ ਦੇ ਵਿੱਚ ਕੀ ਫਰਕ ਹੁੰਦਾ ਏ?
ਹਾਂ, ਛੋਟੇ ਟਾਇਰਾਂ ਵਾਲਾ ਜੀ। ਇਹਦੇ ਟਾਇਰ ਛੋਟੇ ਹੁੰਦੇ ਨੇ ਜੀ, ਗੇਅਰ ਚਾਰ ਨੇ ਉਹ।
ਅੱਛਾ, ਆਹ ਦੇਖੋ ਜੀ, ਚਾਰ ਗੇਅਰਾਂ ਦੇ ਵਿੱਚ ਸੁਪਰ ਹੈ ਜੀ ਇਹ।
ਹਾਂਜੀ, ਸੁਪਰ ਫੁੱਲ ਤਿਆਰ।
ਅੱਛਾ ਜੀ, ਆਹ ਦੇਖੋ ਜੀ, ਕਿਆ ਵਧੀਆ ਤਿਆਰ ਕੀਤਾ ਹੋਇਆ ਬਾਈ ਉਹਨਾਂ ਨੇ। ਇਹ ਕਿਹੜਾ ਜੀ ਇਹ?
ਇਹ ਵੀ ਬਜਾਜ ਸੁਪਰ ਹੈ ਜੀ।
ਅੱਛਾ, ਇਹ ਵੀ ਸੁਪਰ ਆ ਹੈ।
ਹਾਂਜੀ, ਇਹ ਬਿਨਾਂ ਇੰਡੀਕੇਟਰ ਤੋਂ ਨੱਬੇ ਮਾਡਲ ਹੈ ਜੀ।
ਇੱਕ ਇੱਕ ਪ੍ਰੀਆ ਹੁੰਦਾ ਜੀ, ਉਸ ਦੇ ਵਿੱਚ ਕੀ ਫਰਕ ਹੁੰਦਾ ਏ?
ਉਹ ਬਸ ਇਹੀ ਸੇਮ ਹੀ ਹੈ ਜੀ।
ਅੱਛਾ ਜੀ,
ਹਾਂ, ਉਹਦੇ ਤਿੰਨ ਗੇਅਰ ਨੇ ਜੀ, ਇਹਦੇ ਚਾਰ।
ਅੱਛਾ ਜੀ,
ਚੇਤਕ ਆ ਗਿਆ ਜੀ, ਇਹ ਵੀ ਫੁੱਲ ਰੋਕ ਕੇ ਰਿਪੋਰਟ ਹੈ ਇਹਦੀ, ਤਿਆਰ ਹੈ ਜੀ।
ਹੂੰ, ਅੱਛਾ ਜੀ। ਹਾਂਜੀ ਦੋਸਤੋ, ਦੇਖ ਰਹੇ ਹੋ ਤੁਸੀਂ, ਬਹੁਤ ਸੋਹਣੇ ਸਕੂਟਰ ਨੇ ਬਾਈ ਉਹਨਾਂ ਕੋਲ ਤਿਆਰ ਕੀਤੇ ਹੋਏ ਤੇ ਤਿਆਰ ਹੋ ਵੀ ਰਹੇ ਨੇ। ਚੱਲ ਰਹੀ ਕੰਮ ਥੋੜਾ ਮੋਟਾ ਇਹਨਾਂ ਦਾ ਹੈ, ਚੱਲ ਵੀ ਰਹਿੰਦਾ।
ਕੰਮ ਵਿੱਚ ਵਿਚਾਲੇ ਰਹਿੰਦੇ
ਤੇ ਆਹ ਦੇਖੋ ਜੀ ਯਾਮਾ, ਕਿਆ ਗੱਲਬਾਤ ਆ, ਬਹੁਤ ਸੋਹਣਾ ਮੋਟਰਸਾਈਕਲ ਆ ਯਾਮਾ। ਇਹ ਤਾਂ ਦੁਨੀਆ ਦੀ ਦੀਵਾਨੀ ਹੈ ਜੀ। ਕੋਈ ਸਮਾਂ ਹੁੰਦਾ ਸੀਗਾ ਇਸ ਨੂੰ ਬੁੱਕ ਕਰਾਉਣ ਦੇ ਲਈ ਸਮਾਂ ਕੱਢਣਾ ਪੈਂਦਾ ਸੀ, ਵੇਟ ਕਰਨੀ ਵੇਟ ਕਰਨੀ ਪੈਂਦੀ ਸੀ ਛੇ ਛੇ ਮਹੀਨੇ ਹੈ ਜੀ।
ਹੁਣ ਵੀ ਨਹੀਂ ਮਿਲਦੇ ਜੀ ਇਹ ਗੱਡੀਆਂ। ਬਿਲਕੁਲ ਜੀ, ਹੁਣ ਮਿਲਦੀ ਨਹੀਂ ਗੱਡੀ ਜੀ ਇਹ।
ਹਾਂਜੀ ਹਾਂਜੀ।
ਇੱਕੋ ਹੀ ਖੜਾ ਆਪਣੇ ਲਵੇ, ਦੋ ਪਹਿਲਾਂ ਵੇਚ ਚੁੱਕੇ ਇਹਨੂੰ। ਇਹ ਵੀ ਸਾਡਾ ਖੜਾ ਜੀ, ਬਸ ਹੁਣ ਵਿਕ ਜਾਣਾ।
ਹੂੰ ਇਹ ਹੁਣ ਤਾਂ ਜੀ ਬੰਦ ਹੋ ਗਏ, ਕੀ ਚੱਕਰ ਹੈ? ਕੀ ਕੀ ਗੱਲ ਹੈ ਜੀ, ਬੰਦ ਹੋਣ ਦਾ ਰਾਜ ਕੀ ਆ, ਦੱਸ ਸਕਦੇ ਹੋ?
ਬੰਦ ਹੋ ਗਿਆ ਜੀ, ਇਹ ਬੰਦ ਹੋ ਗਿਆ, ਹੁਣ ਆਉਂਦਾ ਨਹੀਂ ਜੀ। ਬਸ ਹੁਣ ਤੁਹਾਨੂੰ ਪਤਾ ਕੀ ਹੈ ਜੀ, ਹੁਣ ਨਵੀਂ ਤਕਨੀਕ ਆਈ ਜਾਂਦੀ ਹੈ ਜੀ, ਇਹਨਾਂ ਨੂੰ ਬੰਦ ਕਰੀ ਜਾਂਦੇ, ਪਰ ਪੁਰਾਣੀਆਂ ਚੀਜ਼ਾਂ ਦੇ ਲੋਕ ਫੈਨ ਨੇ।
ਹੂੰ ਹੂੰ ਅੱਛਾ ਜੀ, ਦੋ ਮਿੰਟ ਉੱਥੇ। ਹਾਂਜੀ, ਆ ਵੀਰ ਜੀ, ਐਂ ਦੱਸੋ, ਜਿਹੜਾ ਇਹ ਤੁਹਾਡੇ ਕੋਲ ਯਾਮਾ ਮੋਟਰਸਾਈਕਲ ਆ, ਮੋਟਰਸਾਈਕਲ ਤਾਂ ਜੀ ਬਹੁਤ ਵਧੀਆ ਇਹ, ਇਹ ਤਾਂ ਬੰਦ ਕਿਉਂ ਕੀਤੀ ਆ ਕੰਪਨੀ ਵਾਲਿਆਂ ਨੇ?
ਹਾਂਜੀ ਹਾਂਜੀ,
ਇਹ ਬੈਨ ਕੀ ਹੋਇਆ?
ਇਹ ਬੰਦ ਕਾਰਨ ਇਹ ਹੋ ਗਿਆ ਜੀ, ਫਿਰ ਤੁਹਾਨੂੰ ਪਤਾ ਹੀ ਹੈ ਇਹ ਭੱਜਦਾ ਬਹੁਤ ਹੈ ਜੀ।
ਹਾਂ ਹਾਂ,
ਚੋਰ ਚੋਰ ਤੇ ਜਿਹੜੇ ਡਾਕੂ ਲੋਕ ਤੇ ਪਹਿਲਾਂ ਉਹ ਬਹੁਤ ਭਜਾਉਂਦੇ ਤੇ ਇਹਨੂੰ, ਗਲਤ ਯੂਜ਼ ਕਰਦੇ ਤੇ ਉਹਨਾਂ ਨੇ ਫਿਰ ਕੰਪਨੀਆਂ ਨੇ ਬੰਦ ਕਰਤਾ ਜੀ ਇਹ।
ਉਹ ਗਲਤ ਯੂਜ਼ ਕਰਦੇ ਸੀਗੇ
ਹੁਣ ਉਹਦੇ ਕਰਕੇ ਨਵੀਂ ਤਕਨੀਕ ਆ ਗਈ, ਇਹਨਾਂ ਨੂੰ ਬੰਦ ਕਰਨ ਦੇ ਕਾਰਨ ਕਰਕੇ ਹੁਣ ਵੀ ਮਿਲਦੇ ਨਹੀਂ ਜੀ ਇਹ।
ਇਹ ਜਿਹੜੇ। ਦੇਖੋ, ਇੰਜਣ ਦਾ ਇਸਦਾ ਸੌ ਸੀ ਸੀ ਉਹ ਆ।
ਅੱਜ ਵੀ ਇਹਨਾਂ ਦੇ ਦੀਵਾਨੇ ਨੇ ਲੋਕ। ਇੱਕ ਸੌ ਪੈਂਤੀ ਵੀ ਆਉਂਦਾ ਜੀ, ਇਹ ਸੌ ਵੀ ਆਉਂਦਾ।
ਹਾਂ, ਇਹ ਤਾਂ ਪੰਜ ਸੌ ਦੇ ਬਰਾਬਰ ਹੋ ਜਾਂਦਾ ਹੈ ਨਾ ਜਾਂ ਭੱਜਦਾ ਇਹ।
ਮੈਂ ਕਹਿੰਦਾ ਜੀ ਸਿਰਾ ਹੈ। ਬੁਲਟ ਦਾ ਵੀ ਇਹ ਉੱਪਰ ਹੈ ਬੁਲਟ ਤੋਂ, ਪਿਕਅਪ ਬਹੁਤ ਹੈ
ਹਾਂਜੀ। ਹੂੰ ਬੁਲਟ ਆਪਣੀ ਜਗ੍ਹਾ ਤੇ ਹੈ ਜੀ, ਇਹ ਜਾਣੀ ਕਿ ਭੱਜਣ ਦੇ ਵਿੱਚ ਜਹਾਜ਼ ਆ।
ਇਹ, ਪਿਕਅਪ ਬਹੁਤ ਹੈ ਜੀ ਇਹਦੀ।
ਹੂੰ ਇਹ ਨਾ ਮੋਟਰਸਾਈਕਲ ਦੋਸਤੋ ਜਿਹੜਾ ਯਾਮਾ, ਹਾਂਜੀ ਹਾਂਜੀ, ਦੋ ਮਿੰਟ ਜੀ।
ਇਹ ਰਾਜਦੂਤ ਖੜਾ ਜੀ, ਇਹਨਾਂ ਦਾ ਹੀ ਹੈ।
ਆਪਣਾ ਜਿਹੜਾ ਯਾਮਾ ਇਹ ਟੂ ਸਟ੍ਰੋਕ ਆ ਜੀ ਦੋਸਤੋ, ਇਹ
ਹਾਂਜੀ,
ਟੂ ਸਟ੍ਰੋਕ ਇੰਜਣ ਹੈ ਇਸ ਦਾ, ਜੋ ਕਿ ਇਸ ਦੇ ਨਾਲ ਜਿਹੜਾ ਟੂਟੀਅਲ ਆ, ਆਹ ਦਿਖਾਉਂਦਾ ਤੁਹਾਨੂੰ, ਟੂਟੀਅਲ ਨਾਲ ਮਿਕਸ ਆਪਣੇ ਆਪ ਆਟੋਮੈਟਿਕ ਹੁੰਦਾ ਏ।
ਉਹ ਲੈਦਾ ਪੈਂਦਾ ਜੀ।
ਇਹ ਮੀਟਰ ਲੱਗਿਆ ਹੋਇਆ ਇਸ ਦਾ, ਇਸ ਜਗ੍ਹਾ ਦੇ ਨਾਲ ਲੱਗਿਆ ਹੋਇਆ ਡੱਬਾ, ਇਸ ਦੇ ਵਿੱਚ ਪੈਂਦਾ ਟੂਟੀਅਲ, ਮਿਕਸ ਹੋ ਕੇ ਜਾਂਦਾ ਹੈ ਨਾਲ ਇਸ ਦੇ।
ਇਹ ਡੱਬਾ ਲੱਗਿਆ ਹੋਇਆ ਜੀ, ਆ ਜਾਓ।
ਹਾਂਜੀ ਦੋਸਤੋ, ਬਹੁਤ ਹੀ ਵਧੀਆ ਮੋਟਰਸਾਈਕਲ ਆ। ਕਿੰਨੇ ਮਾਡਲ ਹੈ ਜੀ ਇਹ ਜਿਹੜਾ ਯਾਮਾ ਜੀ ਇਹ?
ਇਹ ਦੋ ਹਜ਼ਾਰ ਮਾਡਲ ਹੈ ਜੀ ਪੂਰਾ।
ਅੱਛਾ, ਦੋ ਹਜ਼ਾਰ ਮਾਡਲ ਆ ਯਾਮਾ, ਜਿਹਦੀ ਦੁਨੀਆ ਦੀਵਾਨੀ ਹੈ ਇਹ ਯਾਮੇ ਦੀ। ਇਹ ਸੌ ਕਿਹੜਾ ਜੀ ਇਹ ਆ?
ਇੱਕ ਸੌ ਪੈਂਤੀ ਹੈ, ਸੌ ਹੀ ਰੱਖੋ, ਸੌ।
ਹਾਂਜੀ, ਆਰ ਐਕਸ ਹੰਡਰਡ ਹੈ ਜੀ ਇਹ, ਆਰ ਐਕਸ ਹੰਡਰਡ ਆ।
ਹਾਂਜੀ, ਇਹ ਪੈਂਤੀ ਵੀ ਆਉਂਦਾ ਜੀ, ਸੌ ਵੀ ਆਉਂਦਾ।
ਤੇ ਇਸ ਤਰਫ ਹੈਗਾ ਜੀ ਰਾਜਦੂਤ ਆ। ਆਹ ਦੇਖੋ ਜੀ, ਥੋੜ੍ਹਾ ਜਿਹਾ ਇੱਕ ਤੇ ਲਾਈਟਾਂ ਲੱਗੀ ਹੋਈ ਹੈ, ਇੱਕ ਦਾ ਅਧੂਰਾ ਕੰਮ ਥੋੜ੍ਹਾ ਜਿਹਾ ਪੂ- ਪੂਰੇ ਰੱਖਣਾ ਸੀ।
ਇਹ ਤਿਆਰ ਹੋ ਰਿਹਾ ਜੀ ਹਲੇ, ਕੰਪਲੀਟ ਕਰਨਾ ਇਹ।
ਚਲੋ ਕੋਈ ਗੱਲ ਨਹੀਂ, ਕੰਪਲੀਟ ਕਰ ਦਿਓ ਜੀ। ਆਪ- ਆਪਾਂ ਜਿਹੜੀ ਹੋਰ ਵੀਡੀਓ ਬਣਾਵਾਂਗੇ ਉਸ ਦੇ ਨਾਲ ਕਰਾਂਗੇ ਸ਼ੇਅਰ ਤੁਹਾਡੇ ਨਾਲ। ਦੇਖੋ ਆ ਗਈ ਹੁਣ, ਬਹੁਤ ਹੀ ਵਧੀਆ ਕਲਰ ਆ।
ਕਰ ਲਓ।
ਹਾਂਜੀ, ਆ ਜਿਹੜਾ ਰਾਜਦੂਤ ਦਾ ਇਸ ਦੇ ਬਾਰੇ ਦੱਸੋ ਜੀ, ਕਿੰਨੇ ਮਾਡਲ ਆ ਇਹ?
ਇਹ ਹੈਗਾ ਜੀ ਦੋ ਹਜ਼ਾਰ ਤਿੰਨ ਮਾਡਲ, ਇਹ ਹੈਗਾ ਇੱਕ ਮਾਡਲ ਜੀ।
ਇਸ ਤਰ੍ਹਾਂ ਪਏਗਾ ਇੱਕ ਮਾਡਲ ਆ।
ਹਾਂ
ਹਾਂਜੀ ਦੋਸਤੋ, ਜਿਹੜਾ ਤੁਸੀਂ ਦੇਖ ਰਹੇ ਹੋ ਨਾ ਮੋਟਰਸਾਈਕਲ ਰਾਜਦੂਤ ਆ ਜਿਹੜਾ ਕਿ ਇਹ ਦੋਨੋਂ ਸੇਮ ਹੀ ਨੇ, ਸੇਮ ਕਲਰ ਹੈ ਇਹਨਾਂ ਦਾ, ਮਾਡਲਾਂ 'ਚ ਥੋੜ੍ਹਾ ਜਿਹਾ ਫਰਕ ਹੈਗਾ ਇਹ, ਹੈ ਨਾ ਜੀ ਮਾਡਲ।
ਹਾਂਜੀ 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 ਇਹ ਇੱਕ ਮਾਡਲ ਹੈ, ਉਹ ਤਿੰਨ ਮਾਡਲ ਹੈ ਜੀ।
ਅੱਛਾ ਜੀ, ਇਹ ਦੋ ਹਜ਼ਾਰ ਇੱਕ ਮਾਡਲ ਹੈ ਇਹ ਤੇ ਕੰਮ ਚੱਲ ਰਿਹਾ ਇਹ, ਤੇ ਇਸ ਦੀ ਸੀਟ ਵੀ ਵਧੀਆ ਲੱਗੇਗੀ, ਹੈ ਨਾ ਜੀ।
ਇਹਦੀ ਤਿਆਰੀ ਚੱਲ ਰਹੀ ਹੈ, ਥੋੜ੍ਹਾ ਜਿਹਾ ਕੰਮ ਰਹਿ ਗਿਆ। ਨਵੀਂ
ਕਮੈਂਟਾਂ ਜ਼ਰੂਰੀਆਂ ਨੇ। ਤੇ ਬਾਕੀ ਦੱਸਿਓ ਜਿੱਥੋਂ ਤੁਸੀਂ ਵੀਡੀਓ ਦੇਖਦੇ ਹੋ, ਕਿਤੋਂ ਵੀ ਦੇਖਦੇ ਹੋ, ਕਿੱਥੋਂ ਵੀਡੀਓ ਦੇਖਦੇ ਹੋ, ਕਿਵੇਂ ਲੱਗਦੀ ਹੈ ਤੁਹਾਨੂੰ ਇਹ ਪਸੰਦ ਬਾਈ ਦੀ। ਜਿਨ੍ਹਾਂ ਕੋਲ ਪੁਰਾਣੇ ਮੋਟਰਸਾਈਕਲ ਨੇ ਅੱਜ ਵੀ ਤਿਆਰ ਕਰਦੇ ਨੇ, ਜਿਵੇਂ ਕਿ ਰਾਜਦੂਤ ਆ। ਇਹ ਜਿਹੜਾ ਜਾਮਾ ਮੋਟਰਸਾਈਕਲ ਆਹ ਜਿਹੜਾ ਜਾਮਾ ਨਾ, ਇਹਨਾਂ ਦੀ ਉਹ ਕਾਪੀ ਹੈ ਜੀ ਇਹ ਇਹ ਹਾਂ ਰਾਜਦੂਤ ਵਾਲਿਆਂ ਦੇ ਨੇ ਇਹ।
ਇਹਨਾਂ ਦਾ ਹੀ ਹੈ ਜੀ। ਹਾਂ, ਇਹਨਾਂ ਦਾ ਹੀ ਮੋਟਰਸਾਈਕਲ ਹੈ ਜੀ।
ਜਿਵੇਂ ਕਿ ਤਿੰਨ ਸੌ ਪੰਜਾਹ ਜਾਮਾ ਹੋ ਗਿਆ, ਉਹ ਵੀ ਇਹਨਾਂ ਦੀ ਦੇਣ ਆ ਰਾਜਦੂਤ। ਰਾਜਦੂਤ ਕੰਪਨੀ ਕੋਈ ਛੋਟੀ ਜਿਹੀ ਕੰਪਨੀ ਨਹੀਂ ਗੀ, ਬਹੁਤ ਵੱਡੀ ਕੰਪਨੀ ਆ ਦੋਸਤੋ ਇਹ। ਇਹ ਰਾਜਦੂਤ ਵਗੈਰਾ ਸਾਰੇ ਮੋਟਰਸਾਈਕਲ ਵਧੀਆ ਤਿਆਰ ਕਰਦੀ ਆ। ਤੇ ਆਹ ਦੇਖ ਸਕਦੇ ਹੋ ਸਕੂਟਰ ਆ, ਕਿਆ ਗੱਲਬਾਤ ਆ ਹੈ ਜੀ, ਯੈਲੋ ਕਲਰ ਦੇ ਵਿੱਚ ਤਿਆਰ ਕੀਤਾ ਹੋਇਆ ਸੁਪਰ ਆ ਹੈ ਜੀ।
ਹਾਂਜੀ, ਸੁਪਰ ਬਜਾਜ ਸੁਪਰ।
ਹਾਂ, ਬਜਾਜ ਸੁਪਰ ਆ ਜੀ, ਬਹੁਤ ਸੋਹਣਾ। ਦੇਖ ਸਕਦੇ ਹੋ ਮੀਟਰ ਵੀ ਇਸ ਦਾ ਦਿਖਾਉਂਦੇ ਆ ਅਸੀਂ।
ਮੀਟਰ ਨਵੇਂ ਲਾਏ ਨੇ ਇਹਦੇ,
ਹਾਂਜੀ, ਇਹ ਮੀਟਰ ਵੀ ਨਵੇਂ ਲਗਾਏ ਨੇ ਬਾਈ ਨੇ। ਉਹੀ ਗੱਲਬਾਤ ਜਿਵੇਂ ਪਹਿਲਾਂ ਐਸੈਸਰੀ ਵਿੱਚ ਆਉਂਦੇ ਸੀਗੇ, ਹਾਂ ਉਹੀ ਸੇਮ ਲੁੱਕ ਆ।
ਸੇਮ ਲੁੱਕ ਉਹੀ।
ਬਾਕੀ ਬਾਈ ਨੇ ਕਲਰ ਕੀਤਾ, ਇਹ ਗੱਲ ਤਾਂ ਇਹ ਆ। ਬਾਕੀ ਜਿਹੜੀਆਂ ਚੀਜ਼ਾਂ ਪੁਰਾਣੀ ਕੰਪਨੀ ਤਿਆਰ ਕਰਦੀ ਸੀਗੀ ਉਹੀ ਮੁਹੱਈਆ ਕੀਤੀਆਂ ਗਈਆਂ ਨੇ ਇਸ ਦੇ ਵਿੱਚ, ਹੈ ਨਾ ਜੀ।
ਹਾਂਜੀ ਹਾਂਜੀ
ਉਹੀ ਮੁਹੱਈਆ ਕਰਕੇ ਬਹੁਤ ਵਧੀਆ ਤਿਆਰ ਕੀਤਾ ਗਿਆ ਇਹ ਸਕੂਟਰ ਇਹ, ਤੁਸੀਂ ਵੇਖ ਸਕਦੇ ਹੋ। ਅਤੇ ਬਾਕੀ ਜਿਹੜੀ ਰਹੀ ਕੀਮਤ ਦੀ ਗੱਲ, ਉਹ ਬਾਈ ਉਹਨਾਂ ਦਾ ਆਪਾਂ ਮੋਬਾਇਲ ਨੰਬਰ ਡਿਸਕ੍ਰਿਪਸ਼ਨ ਦੇ ਵਿੱਚ ਲਗਾ ਦਾਂਗੇ, ਠੀਕ ਹੈ ਜੀ। ਅਤੇ ਫੋਨ ਕਰਕੇ ਤੁਸੀਂ ਇਹਨਾਂ ਕੋਲ ਆ ਸਕਦੇ ਹੋ। ਬਾਈ ਜੀਤ ਉਹਨਾਂ ਕੋਲ ਚਾਹਲ ਆ, ਜੋ ਕਿ ਇਹ ਭਾਦਸੋਂ ਔਰ ਅਮਲੋਹ ਦੇ ਵਿਚਕਾਰ ਪੈ ਜਾਂਦਾ ਜੀ। ਇਹ ਛੋਟਾ ਜਿਹਾ ਸ਼ਹਿਰ ਆ, ਕਸਬਾ ਛੋਟਾ ਜਿਹਾ। ਦੇਖ ਸਕਦੇ ਹੋ ਇਹਨਾਂ ਕੋਲ ਲੋਆਏ ਵੀ ਮਿਲ ਜਾਂਦੇ। ਹਾਂਜੀ, ਆਹ ਦੇਖੋ ਜੀ, ਜੀਤ ਆਟੋ ਵਰਕਸ ਅਤੇ ਸੇਲਜ਼ਮੈਨ। ਤੇ ਬਾਈ ਇਹ ਦੇਖੋ, ਤੁਸੀਂ ਵੇਖ ਸਕਦੇ ਹੋ ਜਿਵੇਂ ਕਿ ਤਿਆਰ ਕਰਦੇ ਨੇ ਆਪ ਮਕੈਨਿਕ ਨੇ ਖੁਦ ਇਹ। ਅਤੇ ਆਪਾਂ ਇਹਨਾਂ ਦੀ ਸ਼ੌਪ ਦੇ ਵਿੱਚ ਅੰਦਰ ਪਹੁੰਚਦੇ ਹਾਂ। ਕਾਫੀ ਵੱਡੀ ਸ਼ੌਪ ਆ, ਤੁਸੀਂ ਵੇਖ ਸਕਦੇ ਹੋ। ਇਹਨਾਂ ਕੋਲ ਹੋਰ ਸਕੂਟਰ ਮੋਟਰਸਾਈਕਲ ਵੀ, ਜਿਵੇਂ ਕਿ ਆ ਬੁਲਟ ਆ, ਕੰਮ ਹੋਣ ਦੇ ਲਈ ਆਇਆ ਹੋਇਆ ਇਹਨਾਂ ਕੋਲ। ਆਹ ਦੇਖੋ ਸਾਰਾ ਸਮਾਨ ਬਾਈ ਉਹਨਾਂ ਕੋਲ ਪਿਆ ਮੁਹੱਈਆ ਹੁੰਦਾ ਹੈ। ਨਾਲ ਦੀ ਨਾਲ ਜਿਹੜਾ ਵੀ ਸਮਾਨ ਦੀ ਲੋੜ ਹੁੰਦੀ ਆ, ਬਾਈ ਨੂੰ ਕਿਤੇ ਦੂਰ ਜਾਣ ਦੀ ਲੋੜ ਨਹੀਂ ਹੈਗੀ, ਇਹਨਾਂ ਕੋਲੇ ਮਿਲ ਜਾਂਦਾ ਇਹ ਸਾਰਾ ਸਮਾਨ। ਏ ਟੂ ਜ਼ੈਡ ਜਿਹੜਾ ਸਮਾਨ ਹੈ ਇਹਨਾਂ ਕੋਲ ਓਰੀਜਨਲ ਆ ਜੀ, ਓਰੀਜਨਲ ਸਮਾਨ ਆ ਸਕੂਟਰ ਮੋਟਰਸਾਈਕਲਾਂ ਦਾ। ਪੁਰਾਣੇ ਤੋਂ ਪੁਰਾਣੇ ਮੋਟਰਸਾਈਕਲਾਂ ਦੇ ਕੰਮ ਕਰਦੇ ਨੇ ਬਾਈ ਹੁਣੀ ਇਹ ਜੀਤ ਸਿੰਘ ਜੀ। ਇਹ ਵੀਰ ਜੀਤ ਸਿੰਘ ਜੀ, ਤੁਸੀਂ ਕਿੰਨੇ ਸਮਾਂ ਹੋ ਗਿਆ ਕੰਮ ਕਰਦੇ ਨੂੰ ਇਹ ਇਸ ਲਾਈਨ ਵਿੱਚ?
ਇਹ ਪੱਚੀ ਸਾਲ ਹੋ ਗਏ ਸਾਨੂੰ।
ਅੱਛਾ ਜੀ, ਤੁਸੀਂ ਇਹ ਕੰਮ ਕਿਸ ਤੋਂ ਸਿੱਖਿਆ ਸੀ?
ਹਾਂਜੀ,
ਤੁਹਾਡੇ ਉਸਤਾਦ ਜੀ ਕੌਣ ਨੇ?
ਸਾਡੇ ਉਸਤਾਦ ਦੀ ਹੋ ਗਈ ਡੈਥ ਜੀ, ਉਹ ਉਹਨਾਂ ਤੋਂ ਸਿੱਖਿਆ ਸੀ।
ਅੱਛਾ ਜੀ, ਅੱਛਾ ਜੀ,
ਤਕਰੀਬਨ ਪੱਚੀ ਤੀਹ ਸਾਲ ਦੀਆਂ ਗੱਲਾਂ ਹੋ ਗਈਆਂ ਪਿੱਛੇ।
ਅੱਛਾ ਜੀ।
ਹਾਂਜੀ।
ਜਿਹੜੇ ਤੁਹਾਡੇ ਉਸਤਾਦ ਸੀਗੇ, ਤੁਹਾਡੇ ਗੁਰੂ ਸੀਗੇ, ਹੈ ਉਹਨਾਂ ਦਾ ਨੇਚਰ ਕਿਵੇਂ ਦਾ ਸੀਗਾ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ, ਪਿਆਰ ਨਾਲ ਕੰਮ।
ਅੱਛਾ ਜੀ। ਜਿਨ੍ਹਾਂ ਨੇ ਤੁਹਾਨੂੰ ਰੋਟੀ ਪਾਇਆ।
ਮੈਂ ਕਹਿੰਦਾ ਜੀ ਰੋਟੀ ਪਾ ਕੇ ਕੰਮ ਵੀ ਸਿਖਾਉਂਦੇ ਤੇ ਕੁੱਟਦੇ ਵੀ ਤੇ ਜੀ, ਸਾਰਾ ਕੁਛ ਤੇ ਹਾਂ ਆਰਾਮ ਨਾਲ ਰੱਖਦੇ, ਪਿਆਰ ਨਾਲ ਸਿਖਾਉਂਦੇ ਤੇ ਜੀ ਕੰਮ।
ਅੱਛਾ ਜੀ, ਬੱਚਿਆਂ ਵਾਂਗੂ। ਹਾਂਜੀ ਹਾਂ, ਇਹ ਗੱਲਾਂ ਵੱਡੀਆਂ ਹੁੰਦੀਆਂ ਨੇ ਦੋਸਤੋ, ਹੈਂ।
ਪਹਿਲਾਂ ਤੁਹਾਨੂੰ ਪਤਾ ਹੀ ਹੈ ਜੀ ਕੰਮ ਕਿਵੇਂ ਸਿੱਖਣੇ ਪੈਂਦੇ ਤੇ ਮਨ ਮਾਰਨੇ ਪੈਂਦੇ ਨੇ ਜੀ।
ਹਾਂਜੀ ਹਾਂਜੀ, ਆਪਣੇ ਮਾਂ ਬਾਪ ਸਮਝਣਾ ਪੈਂਦਾ ਨਾ ਜੀ ਗੁਰੂ ਨੂੰ।
ਬਿਲਕੁਲ ਜੀ, ਮਾਂ ਬਾਪ ਸਮਝ ਕੇ ਹੀ ਸਿੱਖੇ।
ਦੇਖੋ, ਉਸਤਾਦ ਨੂੰ ਗੁਰੂ ਸਮਝੋ ਆਪਣਾ, ਤਾਂ ਕੰਮ ਸਿੱਖੋਗੇ।
ਹਾਂਜੀ ਹਾਂਜੀ, ਬਿਲਕੁਲ ਜੀ।
ਇਹ ਤਾਂ ਹੁੰਦਾ ਨਹੀਂ ਗਾ। ਕਿੰਨੇ ਸਾਲ ਲਾਏ ਪਰ ਤੁਸੀਂ ਉਹਨਾਂ ਕੋਲ?
ਅਸੀਂ ਲਾਏ ਨੇ ਜੀ ਛੇ ਸਾਲ।
ਛੇ ਸਾਲ।
ਛੇ ਸਾਲ ਬਾਅਦ ਆਪਾਂ ਨੇ
ਅੱਜ ਕੱਲ੍ਹ ਤਾਂ ਇਹ ਕਹਿੰਦੇ ਨੇ ਬਸ ਵੀ ਹਫ਼ਤਾ ਕੁ ਲਗਾਉਂਦੇ ਨੇ, ਕਹਿੰਦੇ ਅੱਜ ਚਾਬੀਆਂ ਫੜਾ ਦਿਓ ਸਰ, ਹੈਂ ਜੀ।
ਨਾ ਨਾ ਜੀ, ਹੁਣ ਤਾਂ ਕਿਹੜਾ ਸਿੱਖਦਾ ਜੀ ਕੰਮ, ਹੁਣ ਤਾਂ ਅਗਲਾ ਕਹਿੰਦਾ ਬਸ ਮਾਰ ਤਾਂ ਖਾਣੀ ਹੋਈ ਜੀ, ਫਿਰ ਆਹੀ ਮੁਕਾਮ ਤੇ ਆ ਤਾਂ ਹੀ ਅੱਜ ਆਪਾਂ।
ਫਿਰ ਉਹ ਮਾਰੇ ਖਾਂਦੇ ਨੇ ਨਾ ਜੀ। ਹਾਂਜੀ ਹਾਂ। ਹੁਣ ਕਈ ਵਾਰੀ ਮਾੜਾ ਮੋਟਾ ਇੰਜਣ ਵਿੱਚ ਨੁਕਸ ਹੁੰਦਾ ਜੀ, ਸਾਰੇ ਇੰਜਣੇ ਪੱਟ ਕੇ ਰੱਖ ਦਿੰਦੇ ਨੇ ਜੀ।
ਬਿਲ ਬਿਲਕੁਲ ਜੀ ਬਿਲਕੁਲ, ਆਪਾਂ ਨਹੀਂ ਕੰਮ ਕਰਦੇ, ਆਪਾਂ ਤਾਂ ਦੇਖ ਕੇ ਹੀ ਦੱਸ ਦਿੰਦੇ ਹਾਂ ਸਟਾਰਟ ਕਰ।
ਹਾਂਜੀ ਹਾਂ। ਹੁਣ ਕਹਿਣ ਦਾ ਭਾਵ ਆ ਦੋਸਤੋ, ਜਿਵੇਂ ਕਿ ਕੋਈ ਪਲੱਗ ਵਿੱਚ ਥੋੜ੍ਹਾ ਨੁਕਸ ਹੋਵੇ, ਕਹਿਣਗੇ ਤੇਰਾ ਇੰਜਣੇ ਹੋਊਗਾ ਤੇਰੇ ਮੋਟਰਸਾਈਕਲ ਦਾ, ਹੈ ਜੀ।
ਹਾਂਜੀ ਹਾਂਜੀ ਬਿਲਕੁਲ ਜੀ, ਨੌਲੇਜ ਨਹੀਂ ਨਾ ਹੈਗੀ ਜੀ ਅੱਜ,
ਉੱਥੇ ਜੇ ਸੌ ਰੁਪਏ ਦਾ ਕੰਮ ਉਹ ਤਾਂ ਦਸ ਹਜ਼ਾਰ ਲਗਾ ਦੇਣਗੇ, ਹੈ ਜੀ।
ਨੌਲੇਜ ਨਹੀਂ, ਨੌਲੇਜ ਦਾ ਫਰਕ।
ਹਾਂ, ਨੌਲੇਜ ਤੋਂ ਬਗੈਰ ਅਧੂਰਾ ਵੀ ਦੋਸਤੋ।
ਹਾਂਜੀ
ਇਹ ਨਾ ਪੂਰਾ ਕੰਮ ਸਿੱਖਿਆ ਕਰੋ ਪਹਿਲਾਂ ਤਾਂ ਨਾ, ਤਾਂ ਹੱਥ ਪਾਓ ਕਿਸੇ ਵੀ ਕੰਮ ਨੂੰ।
ਬਿਲ ਹਾਂਜੀ ਬਿਲਕੁਲ ਜੀ।
ਅਤੇ ਬਾਈ ਆਪਣੇ ਜੀਤ ਸਿੰਘ ਨੇ ਚਹਿਲ ਤੋਂ ਤੋਂ ਮੋਟਰਸਾਈਕਲ ਸਾਰੇ ਕੰਮ ਕਰਦੇ ਆ ਜੀ ਇਹਨਾਂ ਦਾ, ਤਿਆਰ ਕਰਦੇ ਆ ਵੀ ਕੰਪਨੀ, ਹਰੇਕ ਮੋਟਰਸਾਈਕਲ ਕੰਪਨੀ ਦੇ ਅਸੀਂ ਤਿਆਰ ਕਰਦੇ ਆ, ਪੁਰਾਣੇ ਤੋਂ ਪੁਰਾਣੇ ਤੋਂ ਲੈ ਕੇ।
ਹਾਂਜੀ ਹਾਂਜੀ, ਬਾਹਰ ਵੀ ਜਾਂਦੇ ਨੇ ਜੀ ਆਪਣੇ ਮੋਟਰਸਾਈਕਲ, ਬਾਹਰ ਵੀ ਉੱਥੋਂ ਤਿਆਰ ਹੋ ਕੇ ਜਾਂਦੇ ਨੇ ਜੀ।
ਅੱਛਾ ਜੀ। ਜਿਵੇਂ ਕਿ ਅੱਛਾ, ਇਹ ਤੁਹਾਡੇ ਕੋਲੋਂ ਤਿਆਰ ਹੋ ਕੇ ਜਾਂਦੇ ਨੇ।
ਹਾਂ, ਕੈਨੇਡਾ ਵਾਗੀਆਂ ਆਪਣੀਆਂ ਗੱਡੀਆਂ ਕਈ, ਬੁਲਟ ਵਗ ਗਏ ਜੀ ਤਿੰਨ, ਰਾਜਦੂਤ ਵਗ ਗਿਆ ਜੀ, ਪ੍ਰੀਆ ਸਕੂਟਰ ਵਗ ਗਿਆ ਜੀ, ਦੋ ਚੇਤਕ ਵਗ ਗਏ।
ਹਾਂਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ, ਇੰਨੇ ਸਕੂਟਰ ਮੋਟਰਸਾਈਕਲ ਦੇਖੋ, ਇਹ ਨੇ ਬਾਈ ਜੀਤ ਸਿੰਘ ਜੀ ਚਹਿਲ ਤੋਂ, ਜਿਹੜੇ ਕਿ ਇਹਨਾਂ ਕੋਲ ਸਕੂਟਰ ਮੋਟਰਸਾਈਕਲ ਨੇ, ਇਹਨਾਂ ਦੇ ਦੀਵਾਨੇ ਨੇ ਲੋਕ।
ਹਾਂਜੀ ਹਾਂ ਹਾਂਜੀ। ਬਾਕੀ ਆਪਣੇ ਲਵੇ ਚੇਤਕ ਵਾਧੂ ਖੜੇ ਨੇ, ਪੁਰਾਣਾ ਓਲਡ ਮਾਡਲ ਵੀ ਖੜੇ ਨੇ ਜੀ
ਆਹ ਦੇਖੋ ਦੋਸਤੋ, ਇੰਨੇ ਸਕੂਟਰ ਮੋਟਰਸਾਈਕਲ ਨਾ ਏਜੰਸੀ ਵਿੱਚ ਨਹੀਂ ਹੋਣਗੇ ਜਿੰਨੇ ਕਿ ਇਹਨਾਂ ਦੇ ਸ਼ੌਪ ਤੇ, ਸ਼ੋਰੂਮ ਤੇ ਖੜੇ ਨੇ।
ਤਕਰੀਬਨ ਬਾਬੇ ਦੀ।
ਇਹ ਵੀ ਕਹਿਣਾ ਤਾਂ ਸ਼ੋਰੂਮ ਆ।
ਹਾਂ ਜੀ, ਆਪਣੇ ਖੁੱਲੇ ਹੋਏ ਨੇ ਦੋ ਤਿੰਨ ਗੱਡੀਆਂ।
ਬਾਕੀ ਨਾ ਤੁਹਾਡੀ ਦੁਆ ਦੀ ਲੋੜ ਹੈ ਇਹਨਾਂ ਨੂੰ, ਤੁਹਾਡੀ ਦੁਆ ਜਿਹੜੀ ਬਰਕਤ ਕਰੇ ਹੈ ਜੀ।
ਹਾਂਜੀ,
ਦੁਆ ਦੁਆ ਉਹਨਾਂ ਨੂੰ ਵੀ ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਪਰਮਾਤਮਾ। ਇਹ ਤੁਹਾਡੀਆਂ ਦੁਆਵਾਂ ਦੀ ਲੋੜ ਆ ਸਾਨੂੰ, ਦੁਆਵਾਂ ਦਿਓ ਵੀਰ ਜੀ ਨੂੰ ਵੀ ਵੱਧ ਤੋਂ ਵੱਧ ਇਹਨਾਂ ਦਾ ਕੰਮ ਚੱਲੇ, ਇੱਕਣੇ ਸਿਖਰਾਂ 'ਤੇ ਚੜ੍ਹੇ।
ਚੇਤਕ
ਹਾਂਜੀ ਹਾਂਜੀ। ਅੱਗੇ ਆਪਾਂ ਪਹੁੰਚਦੇ ਹਾਂ, ਹੋਰ ਵੀ ਸਕੂਟਰ ਦਿਖਾਉਂਦੇ ਹਾਂ ਤੁਹਾਨੂੰ, ਜਿਹੜੇ ਜਿਵੇਂ ਕਿ ਚੇਤਕ ਸਕੂਟਰ ਹੋ ਗਏ। ਅੱਛਾ ਵੀਰ ਜੀ, ਆਹਾ ਆਹ ਵੀ ਗੱਲਬਾਤ ਆ, ਮੈਂ ਨਾ ਨਜ਼ਾਰਾ ਆ ਗਿਆ ਵੀਰ ਜੀ।
ਇਹ ਆ ਗਏ ਜੀ ਆਪਣੇ ਚੇਤਕ, ਇਹ ਸਕੂਟਰੀ ਆ ਗਈ ਜੀ ਪੈਡਲ।
ਹੁਣ ਵੀਡੀਓ ਬਣਾਉਣ ਦਾ ਨਜ਼ਾਰਾ ਆਵੇਗਾ ਇਸ ਜਗ੍ਹਾ ਤੇ।
ਹਾਂ, ਆਹ ਦੇਖੋ ਸਕੂਟਰੀ, ਇਹ ਦੋਨੋਂ ਮਿਲਣੀ ਨੀ ਸਕੂਟਰੀ ਪਾਈ
ਹੂੰ, ਇਹ ਤਾਂ ਮਿਲਦੀ ਹੋਣੀ ਜੀ।
ਬਹੁਤ ਸੋਹਣੀ।
ਹੈਂ, ਆਹ ਜਿਹੜੀ ਪੈਡਲ ਵਾਲੀ ਗੱਲ ਆ, ਇਹ ਸਭ ਤੋਂ ਬੜੀ ਗੱਲ ਆ। ਇਹ ਪਹਿਲਾਂ ਸਕੂਟਰ ਆਉਂਦੇ ਸੀਗੇ ਪੈਂਥਰ ਹੀਰੋ ਵਾਲਿਆਂ ਦੀ।
ਇਹ ਵੀ ਹਾਜ਼ਰ ਆ
ਇਹ ਦੇਖੋ ਜੀ, ਇਹ ਤਾਂ ਇਹ ਤੁਸੀਂ ਦੱਬ ਕੇ ਕਿੱਥੋਂ ਲਿਆਉਂਦੇ ਜੀ?
ਬਸ ਸਾਨੂੰ ਜੀ ਹੁਣ ਸ਼ੌਂਕ ਆ ਪੁਰਾਣੀਆਂ ਚੀਜ਼ਾਂ ਦਾ ਜੀ, ਲੈ ਲੈਂਦੇ ਅਸੀਂ, ਛੱਡਦੇ ਨਹੀਂ ਜਿੱਥੋਂ ਮਿਲੇ।
ਹੈਂ? ਨਹੀਂ ਨਹੀਂ, ਇਹ ਮਿਲਦਾ, ਇਹ ਚੀਜ਼ਾਂ ਲੱਭਣੀਆਂ ਬਹੁਤ ਔਖੀਆਂ ਨੇ।
ਬਹੁਤ ਔਖੀ ਮਿਲਦੀ ਹੈ ਜੀ, ਪਿੰਡ ਪੁੰਡ ਚੋਂ ਮਿਲਦੀ ਹੈ, ਬਹੁਤ ਔਖੀ ਭਾਲ ਕਰਨੀ ਪੈਂਦੀ ਹੈ, ਪਰ ਮਿਲਦੀ ਮਹਿੰਗੀ ਹੈ ਜੀ ਆਪਾਂ ਨੂੰ ਇਹ, ਪਰ ਆਪਾਂ ਛੱਡਦੇ ਨਹੀਂ, ਸ਼ੌਂਕ ਵਾਲੀ ਚੀਜ਼ ਹੈ, ਸ਼ੌਂਕ ਵਾਲੀਆਂ ਚੀਜ਼ਾਂ ਨੇ ਜੀ ਇਹ।
ਅੱਛਾ ਜੀ। ਬਾਈ ਕਹਿੰਦੇ ਪਰ ਜੋ ਇਹ ਤਾਂ ਫਿਰ ਮੈਂ ਨਾ ਕਈ ਲ- ਹਜ਼ਾਰਾਂ 'ਚ ਪੈ ਗਈ ਹੋਣੀ ਤਾਂ।
ਇਹ ਚੇਤਕ ਹੋ ਗਿਆ ਜੀ। ਹਾਂ ਜੀ, ਇਹ ਛਿਆਸੀ ਮਾਡਲ 'ਚ ਆਪਾਂ ਚੱਕਿਆ ਵੀਹ ਹਜ਼ਾਰ ਦਾ ਸਕੂਟਰ ਜੀ।
ਅੱਛਾ ਜੀ। ਇਹ ਇਹ ਕਿੰਨੇ 'ਚ ਪੈ ਗਈ ਜੀ ਤੁਹਾਨੂੰ?
ਦੇਖੋ ਸਕੂਟਰ, ਇਹ ਆਪਾਂ ਨੇ ਚੱਕੀ ਹੈ ਜੀ ਬਾਰਾਂ ਹਜ਼ਾਰ ਦੀ।
ਅੱਛਾ ਜੀ। ਦੇਖੋ ਦੋਸਤੋ, ਪਤਾ ਗੱਲ ਜਿਹੜੀ ਸਕੂਟਰ ਹੈ ਨਾ ਇਹ ਇਹ ਇਸ ਨੂੰ ਲੂਨਾ ਸਕੂਟਰੀ ਵੀ ਕਹਿੰਦੇ ਨੇ।
ਇਹ ਸਾਰੀ ਸਕੂਟਰੀ ਰੀਨਲ ਹੈ।
ਲੂਨਾ ਸਕੂਟਰੀ ਇਹ ਬਹੁਤ ਹੀ ਸੋਹਣੀ, ਤੁਸੀਂ ਵੇਖ ਸਕਦੇ ਹੋ। ਤੇ ਇੱਧਰ ਆ ਜਾਓ ਹੁਣ ਫਿਰ ਆਪਾਂ। ਇਹ ਜਿਹੜੀ ਸਕੂਟਰੀ ਆ ਇਹ ਦੋਸਤੋ, ਪਤਾ ਗੱਲ ਕੀ ਆ, ਇਹ ਕਿੰਨ ਹਾਂਜੀ ਦੋਸਤੋ, ਜਿਹੜੀ ਇਹ ਲੂਨਾ ਸਕੂਟਰੀ ਹੈ, ਲੂਨਾ ਲੂਨਾ ਵੀ ਕਹਿੰਦੇ ਨੇ ਇਸ ਨੂੰ, ਲੂਨਾ ਵੀ ਕਹਿੰਦੇ ਨੇ, ਇਹ ਹੀਰੋ ਪੈਂਥਰ ਵਾਲਿਆਂ ਦੀ ਆ ਇਹ। ਇਹ ਜੇਕਰ ਇਸ ਦੇ ਵਿੱਚ ਜਿਵੇਂ ਕਿ ਤੇਲ ਖਤਮ ਹੋ ਜਾਵੇ ਤਾਂ ਇਹ ਪੈਂਡਲਾਂ ਨਾਲ ਚੱਲਦੀ ਹੈ ਜੀ। ਇਹ ਸਾਈਕਲ ਵਾਲਾ ਸਿਸਟਮ ਹੈ ਇਸ ਦੇ ਵਿੱਚ, ਬਹੁਤ ਵਧੀਆ ਚੀਜ਼ ਆ। ਉਹ ਸਮੇਂ ਦੇ ਵਿੱਚ ਜਦੋਂ ਸਾਈਕਲਾਂ ਦੇ ਟਾਈਮ ਹੁੰਦਾ ਸੀਗਾ। ਇਹ ਕਿੰਨਾ ਸਨ ਹੈ ਜੀ? ਇਹ ਕਿੰਨਾ ਮਾਡਲ ਆ ਇਹ?
ਇਹ ਹੈਗੀ ਹੈ ਜੀ, ਇਹ ਹੈਗੀ ਹੈ ਜੀ ਉੱਨੀ ਸੌ ਛਿਆਨਵੇਂ ਮਾਡਲ ਹੈ।
ਅੱਛਾ ਜੀ, ਮਾਡਲ ਫਿਰ ਤਾਂ ਇਸ ਹਿਸਾਬ ਨਾਲ ਵੀ ਉੱਚਾ ਵੀ ਆ।
ਉੱਚਾ ਵੀ ਹੈ, ਨੀਵਾਂ ਵੀ ਆਈਆਂ ਨੇ ਜੀ, ਇਹ ਉੱਚਾ ਮਾਡਲ ਹੈ।
ਹਾਂਜੀ ਹਾਂਜੀ, ਅੱਛਾ ਜੀ, ਅੱਛਾ ਜੀ।
ਇਹ ਤਾਂ ਛਿਆਸੀ 'ਚ ਵੀ ਆਈਆਂ ਨੇ ਜੀ, ਅੱਸੀ 'ਚ ਵੀ ਆਈਆਂ ਨੇ। ਉਦੋਂ ਪਹਿਲਾਂ ਲੂਨਾ ਆਉਂਦੀ ਸੀ। ਇਹ ਆ ਗਈ ਹੀਰੋ ਮਜੈਸਟਿਕ ਹੈ ਜੀ, ਇਹ ਪੈਂਥਰ।
ਹੁਣ ਜੀ ਜਿਹੜੀਆਂ ਕੰਪਨੀਆਂ ਨੇ, ਤੁਸੀਂ ਇੱਕ ਇਹਨਾਂ ਦੀ ਗਲਤੀ, ਕੰਪਨੀ ਵਾਲੀ ਦੀ ਥੋੜ੍ਹੀ ਜਿਹੀ ਗਲਤੀ ਆ, ਜਿਹੜੀ ਆਹ ਚੀਜ਼ ਬੰਦ ਕਰ ਦਿੱਤੀ ਇਹਨਾਂ ਨੇ ਵੀ ਉਹ ਪੈਂਡਲ ਹੋ ਗਏ, ਹੁਣ ਨਵੇਂ ਮੋਟਰਸਾਈਕਲ ਦੇ ਕਿੱਕਾਂ ਹੀ ਕੱਢਤੀਆਂ।
ਹਾਂਜੀ, ਬਸ ਫਿਰ ਹੁਣ ਹਾਂ ਇਹ ਕਰੀ ਜਾਂਦੇ ਨੇ।
ਇਹ ਗਲਤੀਆਂ ਨੇ ਥੋੜ੍ਹੀਆਂ ਜਿਹੀਆਂ ਉਹਨਾਂ ਦੀਆਂ, ਕਿਉਂਕਿ ਇਹਨਾਂ ਦੀ ਲੁੱਕ ਇਹ ਚੀਜ਼ਾਂ ਨਾਲੇ ਬਣਦੀ ਆ।
ਪੁਰਾਣੀ ਚੀਜ਼ ਤਾਂ ਪੁਰਾਣੀ ਨਾਲ
ਹਾਂਜੀ ਹਾਂਜੀ, ਜਿਵੇਂ ਪੈਂਡਲ ਹੋ ਗਏ ਇਸ ਦੇ ਵਿੱਚ। ਹੁਣ ਜੇ ਤੇਲ ਖਤਮ ਹੁੰਦਾ ਸੀਗਾ ਉਸ ਸਮੇਂ ਦੇ ਵਿੱਚ, ਇਹ ਦੇਖੋ ਸਾਈਕਲ ਦਾ ਵੀ ਕੰਮ ਕਰਦੀ ਸੀਗੀ ਹੈਂ, ਅਤੇ ਤੇਲ ਨਾਲ ਫਿਰ ਇਹ ਮੋਟਰਸਾਈਕਲ ਬਣ ਜਾਂਦੀ ਤੀ ਹੈਂ, ਦੋ ਚੀਜ਼ਾਂ ਦਾ ਕੰਮ ਕਰਦੀ ਤੀ।
ਕਰਦੀ ਹੈ ਜੀ। ਮੋਟਰਸਾਈਕਲ
ਅਤੇ ਬਾਈ ਕੋਲ ਹੁਣ ਅੱਗੇ ਪਹੁੰਚਦੇ ਆਪਾਂ, ਜਿਵੇਂ ਕਿ ਸਕੂਟਰ ਆ ਇਹ ਇਹ ਕਿਹੜਾ ਸਕੂਟਰ ਹੈ ਜੀ, ਦੱਸੋਗੇ ਜੋ?
ਇਹ ਬਜਾਜ ਚੇਤਕ ਹੈ ਜੀ। ਇਹ ਸਕੂਟਰ ਸਾਰਾ ਓਰੀਜਨਲ ਹੈ, ਛਿਆਸੀ ਮਾਡਲ ਹੈ।
ਸਪੀਡ ਸਪੀਡ ਦਾ ਕੋਈ ਫਰਕ ਹੁੰਦਾ ਕਿ ਉਹੀ ਉਹ ਸੇਮ?
ਸਪੀਡ ਓਨੀ ਆਉਂਦੀ ਹੈ ਜੀ, ਉਹਦੀ ਐਵਰੇਜ ਵੱਧ ਜਾਂਦੀ ਹੈ ਜੀ, ਇਹਦੀ ਐਵਰੇਜ ਥੋੜ੍ਹੀ ਘੱਟ ਜਾਂਦੀ ਹੈ।
ਅੱਛਾ ਅੱਛਾ ਜੀ।
ਹਾਂਜੀ, ਚੇਤਕ ਆਪਣੇ ਲਵੇ ਸ਼ੌਂਕ ਨਾਲ ਖੜੇ ਨੇ ਸਕੂਟਰ ਤਕਰੀਬਨ ਸਾਰੇ।
ਪਰ ਜਿਸਨੇ ਸ਼ੌਂਕ ਜਿਸਨੇ ਜਿਸਨੇ ਸ਼ੌਂਕ ਪੂਰਾ ਕਰਨਾ, ਉਹਨੇ ਐਵਰੇਜ ਨਹੀਂ ਦੇਖਣੀ ਹੈ ਨਾ ਜੀ।
ਬਸ ਹਾਂਜੀ ਹਾਂਜੀ,
ਹੁਣ ਐ ਤਾਂ ਜੀ ਚਾਲੀ ਪੰਜਾਹ ਦੀ ਐਵਰੇਜ ਕੱਢਦਾ ਹੀ ਆ।
ਪੰਜਾਹ ਦੀ ਐਵਰੇਜ ਦਊਗਾ ਜੀ, ਪਲੱਸ ਇੰਜਣ ਵਧੀਆ ਕਰਕੇ।
ਹਾਂ, ਫਿਰ ਬਹੁਤ ਆ ਜੀ। ਹਾਂਜੀ ਹਾਂਜੀ, ਅਤੇ ਨੰਬਰ ਵੀ ਬਹੁਤ ਵਧੀਆ ਇਸ ਦਾ, ਤੁਸੀਂ ਵੇਖ ਸਕਦੇ ਹੋ ਬਾਈ ਜੀ, ਪੀ ਏ ਡੀ ਪੱਚੀ ਚੁਰਾਨਵੇਂ, ਬਹੁਤ ਵਧੀਆ ਨੰਬਰ ਆ, ਛੋਟਾ ਨੰਬਰ ਆ, ਬਹੁਤ ਹੀ ਨੰਬਰ ਵਧੀਆ ਨੇ ਸਕੂਟਰ ਦੇ ਇਹਨਾਂ ਕੋਲ।
ਪੱਚੀ ਚੁਰਾਨਵੇਂ।
ਅਤੇ ਹੋਰ ਅੱਗੇ ਆ ਜੋ ਜਿਹੜੇ,
ਇਹ ਆ ਗਏ ਜੀ ਉੱਚੇ ਮਾਡਲ ਸਕੂਟਰ ਨੇ ਆਪਣੇ ਚੇਤਕ।
ਹਾਂਜੀ, ਇਹ ਬਾਈ ਜੀ ਜਿਹਨਾਂ ਨੇ ਤਿਆਰ ਕਰਵਾਉਣੇ ਨੇ, ਉਹ ਬਾਈ ਨਾਲ ਕਾਲ ਕਰ ਸਕਦੇ ਤੁਸੀਂ ਨਾ, ਜਦੋਂ ਤਿਆਰ ਹੋਣਗੇ।
ਹਾਂਜੀ ਬਿਲਕੁਲ ਜੀ, ਤਿਆਰ ਕਰਦੇ ਹਾਂ ਆਪਾਂ ਸਕੂਟਰ ਸਾਰੇ ਹੀ।
ਹੂੰ ਜਦੋਂ ਇਹ ਤਿਆਰ ਹੋਣਗੇ ਸਕੂਟਰ ਇਹ, ਫਿਰ ਤਾਂ ਗੱਲ ਵੱਖ ਨਵਾਂ
ਹਾਂਜੀ, ਬਸ ਨਵਾਂ ਜੀ ਨਵਾਂ, ਜਿਵੇਂ ਕੰਪਨੀ ਚੋਂ ਕੱਢ ਲਿਆ ਉਹ ਚੀਜ਼ ਹੈ ਜੀ।
ਮੈਂ ਨਾ ਕੰਪਨੀ ਵਾਲੇ ਵੀ ਤੁਸੀਂ ਪਿੱਛੇ ਹਟ ਜੂਗਾ ਫਿਰ ਇਹਨਾਂ ਦੇ ਅੱਗੇ, ਉਹ ਵੀ ਨਾ ਜਾਣੀ ਕਿ ਇਸ ਦੇ ਅੱਗੇ ਫਿੱਕਾ ਪਵੇਗਾ ਹੈ ਜੀ।
ਹਾਂ, ਸਿਰਾ ਕਰਦੇ ਆ ਜੀ। ਹਾਂਜੀ,
ਆਹ ਦੇਖੋ ਜੀ, ਇਹ ਜਿਹੜੀ ਚੀਜ਼ਾਂ ਨੇ ਬਹੁਤ ਹੀ ਬਾਈ ਨੇ ਸਾਂਭ ਕੇ ਰੱਖੀਆਂ ਹੋਈਆਂ ਨੇ। ਅਤੇ ਬਾਈ ਦੀ ਜਿਹੜੀ ਇਹ ਸ਼ੌਪ ਆ, ਹਾਂਜੀ ਹਾਂਜੀ, ਇਹ ਆਪਣਾ ਕਿਹੜਾ ਰੋਡ ਵੱਜਦਾ ਜੀ ਇਹ ਰੋਡ?
ਸਾਰੀ ਪਾ ਇਹ ਨਾਭਾ ਰੋਡ ਜੀ,
ਇਹ ਅਮਲੋਹ ਰੋਡ ਨਾਭਾ।
ਅਮਲੋਹ ਰੋਡ ਲਾ ਦਿਓ, ਨਾਭਾ
ਹਾਂਜੀ ਹਾਂਜੀ, ਇਹ ਅਮਲੋਹ ਰੋਡ ਨਾਭਾ ਰੋਡ 'ਤੇ ਇਹਨਾਂ ਦੀ ਸ਼ੌਪ ਆ, ਤੁਸੀਂ ਵੇਖ ਸਕਦੇ ਹੋ ਇੱਧਰ।
ਫਰੰਟ ਜੀ।
ਅਤੇ ਬਹੁਤ ਵਧੀਆ ਲੋਕੇਸ਼ਨ 'ਤੇ ਸ਼ੌਪ ਕੀਤੀ ਹੋਈ ਆ।
ਹਾਂਜੀ,
ਇਹ ਤੁਹਾਨੂੰ ਇੱਕ ਸ਼ੌਪ ਦੂਰੋਂ ਨਜ਼ਰ ਆ ਜਾਵੇਗੀ। ਇਸ ਦੇ ਨੇੜੇ ਤੇੜੇ ਆਪਾਂ ਕੀ ਚੀਜ਼ ਦੱਸੀਏ ਹੋਰ?
ਏਕਮ ਪੈਲਸ ਹੈ ਜੀ, ਏਕਮ ਪੈਲਸ
ਹਾਂਜੀ, ਏਕਮ ਏਕਮ ਪੈਲਸ ਦੇ ਕੋਲ ਪੈ ਜਾਂਦਾ ਜੀ ਇਹਨਾਂ ਦਾ ਸ਼ੋਰੂਮ। ਇਹ ਸ਼ੋਰੂਮ ਇਹ ਸਮਝੋ ਇਹਨਾਂ ਦਾ ਜੀ ਇਹ। ਅਤੇ ਇਸ ਜਗ੍ਹਾ 'ਤੇ ਨਾ ਉੱਪਰ ਅਮਰੋਨ ਵਾਲਿਆਂ ਦੀ ਬੈਂਟਰੀ ਦਾ ਉਹ ਆ। ਅਤੇ ਹਾਂਜੀ ਦੋਸਤੋ, ਇਹ ਬਾਈ ਕੋਲ ਤਿਆਰ ਹੋਣ ਆਏ ਨੇ ਜੀ।
ਚੈਰੀ ਆਪਣੇ ਇਹਦਾ ਇੰਜਣ ਹੋਣਾ ਜੀ। ਇਹ ਉਹ ਸਕੂਟਰ ਖੋਲਿਆ ਆਪਾਂ ਨੇ ਚੇਤਕ ਜੀ ਉਧਰ, ਇਹਦਾ ਇੰਜਣ ਹੋਣਾ ਜੀ, ਇਹ ਪਹਿਲਾ ਮਾਡਲ ਹੈ ਜੀ।
ਆਹ ਡਿਸਕਵਰ ਹੁਣ ਤਾਂ ਹੁਣ ਤਾਂ ਬੰਦ ਹੋ ਗਏ ਨਾ ਜੀ। ਅੱਛਾ ਜੀ, ਬਹੁਤ ਵਧੀਆ ਮੋਟਰਸਾਈਕਲ ਹੈ ਨਾ ਜੀ ਵੈਸੇ ਉਹ ਵੀ ਤਿਆਰ ਹੋ ਰਿਹਾ।
ਹਾਂ ਵਧੀਆ ਜੀ, ਇਹ ਡ੍ਰੀਮ ਨਿਊ ਹੈ ਇਹ। ਹਾਂ ਤਿਆਰ ਕਰਦੇ ਆ ਜੀ। ਉਹ ਆਪਾਂ ਚੇਤਕ ਖੋਲਿਆ, ਪੀ ਸੀ ਐਕਸ ਡਾਊਨ ਮਾਡਲ ਹੈ ਜੀ, ਉਹਦੀ ਵੀ ਕਰਨੀ ਆ ਓਕੇ ਰਿਪੋਰਟ, ਫੁੱਲ ਨਵਾਂ ਬਣਾ ਕੇ ਦੇਣਾ।
ਹੂੰ, ਅੱਛਾ ਜੀ। ਹੂੰ ਹੂੰ, ਹਾਂਜੀ ਹਾਂਜੀ। ਆਹ ਦੇਖੋ ਦੋਸਤੋ, ਇਹ ਤਿਆਰ ਹੋਣ ਤੇ ਲੱਗੇ ਹੋਏ ਨੇ ਮੋਟਰਸਾਈਕਲ।
ਇਹ ਖੰਨੇ ਤੋਂ ਆਈ ਹੈ ਜੀ ਗੱਡੀ ਆਪਣੀ।
ਇਹ ਇਹ ਸਕੂਟਰ ਕਿਵੇਂ ਹੈ ਜੀ ਤੁਹਾਡੇ ਕੋਲ ਜਿਹੜੀ?
ਇਹ ਸਕੂਟਰੀ ਵੀ ਕੰਮ ਵਾਸਤੇ ਆਈ ਜੀ ਆਪਣਾ, ਇਹਦੀ ਮਾੜੀ ਮੋਟੀ ਕਰੰਟ ਦੀ ਸੈਟਿੰਗ ਹਿੱਲੀ ਵੀ ਹੈ, ਇਹ ਵੀ ਸੈੱਟ ਕਰਨੀ ਹੈ ਜੀ।
ਅੱਛਾ ਜੀ, ਇਹ ਵੀ ਤਿਆਰ ਹੋਣ ਲਈ ਆਏ ਹੋਏ ਜੀ।
ਹਾਂ ਤਿਆਰ ਹੋਣ ਵਾਸਤੇ ਆਈ ਹੋਈ ਆਪਣੀ।
ਤੇ ਬਾਈ ਉਹਨਾਂ ਕੋਲ ਤੁਸੀਂ ਪਹੁੰਚ ਸਕਦੇ ਹੋ, ਕੋਈ ਵੀ ਚੀਜ਼ ਲੈਣੀ ਹੋਵੇ, ਕੰਮ ਕਰਾਉਣਾ ਹੋਵੇ, ਸਕੂਟਰ ਦੀ ਸਰਵਿਸ ਕਰਾਉਣੀ ਹੋਵੇ, ਮੋਟਰਸਾਈਕਲ ਸਕੂਟਰ ਮੋਟਰਸਾਈਕਲ ਦੀ ਕੋਈ ਵੀ ਕੰਮ ਕਰਾਉਣਾ ਹੋਵੇ ਜਾਂ ਸਕੂਟਰ ਮੋਟਰਸਾਈਕਲ ਤੁਸੀਂ ਖਰੀਦਣਾ ਹੋਵੇ, ਬਾਈ ਜੀ ਉਹਨਾਂ ਕੋਲ ਪਹੁੰਚ ਸਕਦੇ ਹੋ ਚਹਿਲ ਸ਼ਹਿਰ ਚਹਿਲ। ਤੇ ਇੱਥੇ ਤੁਹਾਨੂੰ ਮਿਲ ਜਾਣਗੇ ਬਹੁਤ ਹੀ ਵਧੀਆ ਮੋਟਰਸਾਈਕਲ। ਹਾਂਜੀ ਦੋਸਤੋ, ਜੇਕਰ ਕਿਸੇ ਭੈਣ ਭਰਾ ਨੇ, ਵੀਰ ਦੋਸਤ ਨੇ, ਕਿਸੇ ਨੇ ਵੀ ਕੋਈ ਸਕੂਟਰ ਮੋਟਰਸਾਈਕਲ ਖਰੀਦਣਾ ਹੋਵੇ, ਜਿਵੇਂ ਕਿ ਬੁਲਟ ਹੋ ਗਿਆ, ਯਾਮਾਹਾ ਹੋ ਗਿਆ, ਹੈ ਨਾ, ਰਾਜਦੂਤ ਹੋ ਗਿਆ, ਪੁਰਾਣੀ ਚੀਜ਼ਾਂ ਤੁਸੀਂ ਲਾਇਕ ਕਰਦੇ ਹੋ, ਕੋਈ ਚੀਜ਼ ਲੈਣੀ ਚਾਹੁੰਦੇ ਹੋ, ਮੋਟਰਸਾਈਕਲ ਖਰੀਦਣਾ ਚਾਹੁੰਦੇ ਹੋ, ਤਾਂ ਬਾਈ ਜੀ ਉਹਨਾਂ ਕੋਲ ਇਸ ਜਗ੍ਹਾ 'ਤੇ ਆ ਸਕਦੇ ਹੋ, ਜੀਤ ਬਾਈ ਜੀ ਕੋਲ ਚਾਹਿਲ। ਤੇ ਮੋਬਾਈਲ ਨੰਬਰ ਮਾੜਾ ਜਿਹਾ ਉਹ ਵੀ ਦੱਸ ਦਿਓ ਜੀ। ਹਾਂਜੀ ਵੀਰ ਜੀ, ਤੁਹਾਡਾ ਮੋਬਾਈਲ ਨੰਬਰ ਕਿੰਨਾ ਜੀ, ਇਹ ਵੀ ਦੱਸ ਦਿਓ ਆਪਣੇ ਦੋਸਤਾਂ ਨੂੰ।
ਚੁਰਾਨਵੇਂ ਛੇ ਸੌ ਤੇਤੀ ਪੱਚੀ ਪੰਜ ਸੌ ਤਰਵੰਜਾ ਜੀ।
ਹਾਂਜੀ। ਚੁਰਾਨਵੇਂ ਛੇ ਸੌ ਤੇਤੀ ਪੱਚੀ ਪੰਜ ਸੌ ਤਰਵੰਜਾ ਮੋਬਾਈਲ ਨੰਬਰ ਆ ਬਾਈ ਉਹਨਾਂ ਦਾ।
ਪੱਚੀ ਪੰਜ ਸੌ ਤਰਵੰਜਾ ਜੀ। ਹਾਂਜੀ।
ਬਾਕੀ ਨਾ ਆਪਾਂ ਮੋਬਾਈਲ ਨੰਬਰ ਇਹਨਾਂ ਦਾ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਲਗਾ ਦਾਂਗੇ।
ਹਾਂਜੀ।
ਤੁਸੀਂ ਜਿਹੜਾ ਨਾ ਕੋਈ ਵੀ ਚੀਜ਼ ਖਰੀਦਣੀ ਆ ਬਾਈ ਉਹਨਾਂ ਕੋਲੋਂ, ਮੋਟਰਸਾਈਕਲ ਲੈਣਾ ਹੈ ਨਾ, ਤਿਆਰ ਕਰਵਾਉਣਾ ਹੈ, ਜੋ ਕੋਈ ਵੀ ਮੋਟਰਸਾਈਕਲ ਤੋਂ ਜੇ ਤੁਹਾਡੇ ਕੋਲ ਹੈਗਾ ਪਹਿਲਾਂ ਤੋਂ, ਤਿਆਰ ਵੀ ਕਰਵਾਉਣਾ ਤੇ ਬਹੁਤ ਵਧੀਆ ਰੇਟ 'ਚ ਬਾਈ ਉਹਨੀ ਤਿਆਰ ਕਰ ਦੇਣਗੇ ਇਹ।
ਜਾਂ ਬੁਲਟ ਕੋਈ ਤਿਆਰ, ਹਾਂ, ਉਹ ਕਰ ਦਿਓ। ਬਿਲਕੁਲ ਜੀ।
ਹਾਂਜੀ।
ਹਾਂਜੀ।
ਜੇਕਰ ਤੁਸੀਂ ਮੋਟਰਸਾਈਕਲ ਇਹਨਾਂ ਕੋਲੋਂ ਲੈ- ਤੁਹਾਡੇ ਕੋਲ ਪੈਸੇ ਘੱਟ ਨੇ, ਹੋਰ ਵੀ ਬਹੁਤ ਵਧੀਆ ਸਕੀਮ ਆ, ਬਾਈ ਜੀ ਫਾਈਨਾਂਸ ਵੀ ਕਰਾਉਂਦੇ ਨੇ।
ਹਾਂਜੀ, ਕਰ ਦਾਂਗੇ।
ਹਾਂਜੀ।
ਹਾਂਜੀ।
ਹਾਂ ਹਾਂ, ਸਭ ਤੋਂ ਵੱਡੀ ਗੱਲ ਇਹ ਆ, ਫਾਈਨਾਂਸ ਵੀ ਹੁੰਦਾ ਜੀ ਇਹਨਾਂ ਕੋਲ। ਸਾਰਾ ਕੁਝ ਤੁਹਾਨੂੰ ਵੀਡੀਓ ਵਿੱਚ ਆਪਾਂ ਅੱਜ ਦੱਸਤੇ ਆਏ। ਤੇ ਆਪਣੇ ਦੋਸਤੋ, ਜੇਕਰ ਵੀਡੀਓ ਵਧੀਆ ਲੱਗਦੀਆਂ ਤੁਹਾਨੂੰ ਮੇਰੀਆਂ, ਤਾਂ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਕਿ ਮੇਰੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ, ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਇਸ ਲਈ ਕਰ ਲਓ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਵਿੱਚ ਕਮੈਂਟ ਲਾਈਕ ਜ਼ਰੂਰ, ਲਾਈਕ ਕਰਕੇ ਲਾਈਕ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗਦੀ ਹੈ, ਤੇ ਵੀਡੀਓ ਨੂੰ ਵੀ ਸ਼ੇਅਰ ਕਰਿਆ ਕਰੋ ਦੱਬ ਕੇ। ਹਾਂਜੀ ਦੋਸਤੋ, ਆਪਣੇ ਨਾਲ ਜੁੜੇ ਰਹੋ ਅਗਲੀ ਵੀਡੀਓ ਤੱਕ, ਤੇ ਆਪਾਂ ਇਸ ਤੋਂ ਲੈਂਦੇ ਹਾਂ ਇਜਾਜ਼ਤ ਤੁਹਾਡੇ ਤੋਂ। ਤੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।